ਸਤਿ ਸ਼੍ਰੀ ਅਕਾਲ ਜੀ। ਧੀਆਂ ਦੀ ਕਿਸਮਤ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਰਾਜਵੰਤ ਦੀ ਮੰਮੀ ਦਾ ਕੋਈ ਭਰੋਸਾ ਨਹੀਂ ਸੀ, ਉਸਨੇ ਕਿਹਨੂੰ ਕੀ ਬੋਲਣ ਲੱਗ ਪੈਣਾ। ਉਧਰੋਂ ਮਾਮਾ ਜੀ ਵੀ ਆਪਣੀ ਭੈਣ ਦੀ ਬੋਲੀ ਹੀ ਬੋਲਣ ਲੱਗ ਜਾਂਦੇ। ਹਰਿੰਦਰ ਉੱਥੇ ਹੀ ਰੁਕ ਗਿਆ। ਰਾਤ ਸਾਰੀ ਮਨਜੀਤ ਹੁਣਾਂ ਦੀ ਰੋਂਦਿਆਂ ਕੁਰਲਾਉਂਦਿਆਂ ਦੀ ਲੰਘ ਗਈ। ਅਗਲੇ ਦਿਨ ਸਵੇਰੇ ਗੁਰੀ ਤੇ ਜਗਦੀਪ ਖੁਸ਼ਪ੍ਰੀਤ ਨੂੰ ਲੈ ਕੇ ਆ ਗਏ। ਖੁਸ਼ਪ੍ਰੀਤ ਦਾ ਇੱਕ ਰਾਤ ਵਿੱਚ ਹੀ ਬੁਰਾ ਹਾਲ ਹੋ ਗਿਆ ਸੀ। ਚਿਹਰੇ ਦਾ ਰੰਗ ਪੀਲਾ ਪੈ ਗਿਆ। ਹਾਲੇ ਤਾਂ ਸਾਰੀ ਉਮਰ ਦੁੱਖ ਸਹਿਣੇ ਸੀ, ਪਤਾ ਨਹੀਂ ਕਿਵੇਂ ਜ਼ਿੰਦਗੀ ਨਿਕਲੇਗੀ। ਦੁਪਹਿਰ ਨੂੰ ਬਲਵਿੰਦਰ, ਜਗਤਾਰ ਤੇ ਰਾਜਵੰਤ ਦੇ ਦੋਸਤ ਮ੍ਰਿਤਕ ਦੇਹ ਲੈ ਕੇ ਘਰ ਆ ਗਏ। ਘਰ ਵਿੱਚ ਹਾਹਾਕਾਰ ਮੱਚ ਗਈ। ਵੈਣ ਪੈਣ ਲੱਗੇ। ਖੁਸ਼ੀ ਆ ਕੇ ਰਾਜਵੰਤ ਨੂੰ ਹਾਕਾਂ ਮਾਰਨ ਲੱਗ ਗਈ। ਇੱਕੋ ਗੱਲ ਕਹੀ ਜਾਵੇ ਕਿ ਮੈਨੂੰ ਕਿਉਂ ਨਹੀਂ ਲੈ ਕੇ ਗਿਓ ਰਾਜਵੰਤ, ਤੇਰੇ ਬਗੈਰ ਮੈਂ ਵੀ ਨਹੀਂ ਜਿਉਣਾ। ਸ਼ਿੰਦਰ ਤੇ ਗੁਰੀ ਤੋਂ ਉਹ ਸੰਭਾਲੇ ਨਹੀਂ ਸੰਭਾਲ ਹੋਈ। ਖੁਸ਼ੀ ਨੂੰ ਫੇਰ ਦੰਦਲ ਪੈ ਗਈ। ਕੀ ਹੁੰਦੀ ਐ ਸਤਾਈ ਸਾਲ ਦੀ ਉਮਰ, ਜਦੋਂ ਰੱਬ ਨੇ ਉਹ 'ਤੇ ਕਹਿਰ ਕਮਾਇਆ। ਪਹਾੜ ਜਿੱਡੀ ਜ਼ਿੰਦਗੀ ਮੂਹਰੇ ਦੁੱਖ ਲੈ ਕੇ ਖੜ੍ਹੀ ਸੀ। ਰਾਜਵੰਤ ਦੀ ਮੰਮੀ ਦਾ ਵੀ ਦੁੱਖ ਬਥੇਰਾ ਵੱਡਾ ਸੀ। ਐਡਾ ਜਵਾਨ ਛੇ ਫੁੱਟ ਦਾ ਪੁੱਤ ਰਾਜਵੰਤ ਮਿੰਟ ਮਿੰਟ ਵਿੱਚ ਹੀ ਰੱਬ ਨੂੰ ਉਹਨੂੰ ਲੈ ਗਿਆ। ਪਰ ਪਤਾ ਨਹੀਂ ਕਿਹੋ ਜਿਹੇ ਸੁਭਾਅ ਦੀ ਮਾਲਕ ਸੀ, ਬਸ ਖੁਸ਼ੀ ਨੂੰ ਬੋਲਣ ਤੇ ਨਾ ਹੀ ਹਟਦੀ। ਸਾਰੇ ਰਿਸ਼ਤੇਦਾਰ ਤੇ ਆਂਢ ਗੁਆਂਢ ਦੀਆਂ ਔਰਤਾਂ ਸਮਝਾ ਸਮਝਾ ਕੇ ਥੱਕ ਗਈਆਂ। ਰਾਜਵੰਤ ਦੀ ਮੰਮੀ ਕਿਸੇ ਦੀ ਗੱਲ ਨਾ ਸਮਝਦੀ, ਨਾ ਹੀ ਬੋਲਣੋਂ ਹਟਦੀ। ਉਦੋਂ ਤੱਕ ਰਾਜਵੰਤ ਦੇ ਆਖਰੀ ਸਫ਼ਰ ਦੀ ਤਿਆਰੀ ਹੋ ਗਈ ਸੀ। ਅਖੀਰਲੀ ਵਾਰ ਤੇ ਮੂੰਹ ਦੇਖਣ ਨੂੰ ਰਾਜਵੰਤ ਨੂੰ ਔਰਤਾਂ ਵਾਲੇ ਪਾਸੇ ਲਿਆਂਦਾ ਗਿਆ। ਰਾਜਵੰਤ ਦੀ ਮੰਮੀ ਦੇ ਵੈਣ ਝੱਲ ਨਾ ਹੁੰਦੇ। ਮਨਜੀਤ ਹੁਣਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਰਾਜਵੰਤ ਉਹਨਾਂ ਲਈ ਜਵਾਈ ਨਾਲੋਂ ਵੱਧ ਕੇ ਪੁੱਤ ਸੀ। ਖੁਸ਼ੀ ਨੂੰ ਆਖਰੀ ਵਾਰ ਮੂੰਹ ਦਿਖਾਉਣ ਨੂੰ ਸ਼ਿੰਦਰ ਤੇ ਗੁਰੀ ਲੈ ਕੇ ਆਈਆਂ, ਪਰ ਖੁਸ਼ੀ ਦੀਆਂ ਲੱਤਾਂ ਤੇ ਭਾਰ ਨਹੀਂ ਆਉਂਦਾ ਸੀ। ਉਹਨੂੰ ਕੋਈ ਸੁਰਤ ਨਹੀਂ ਸੀ ਕਿ ਕੀ ਹੋਈ ਜਾਂਦਾ। ਖੁਸ਼ਪ੍ਰੀਤ ਦੀ ਹਾਲਤ ਦੇਖ ਕੇ ਕੋਈ ਅੱਖ ਨਹੀਂ ਸੀ ਜੇ ਕੋਈ ਰੋਈ ਨਾ ਹੋਵੇ। ਰਾਜਵੰਤ ਨੂੰ ਆਖਰੀ ਸਫ਼ਰ ਲਈ ਲੈ ਗਏ। ਜਗਦੀਪ ਤੇ ਹਰਿੰਦਰ ਮੂਹਰੇ ਹੋ ਕੇ ਕਾਹਨੀ ਲੱਗ ਗਏ। ਰਾਜਵੰਤ ਦਾ ਮਾਮਾ ਅੱਗੇ ਹੋ ਕੇ ਰੋਕਣ ਲੱਗਾ। ਜਦੋਂ ਹਰਿੰਦਰ ਨੇ ਉਹਨਾਂ ਨੂੰ ਪਿੱਛੇ ਹੋਣ ਨੂੰ ਆਖਿਆ ਤੇ ਉਹ ਨਿਮੋਝਾਣਾ ਜਿਹਾ ਹੋ ਕੇ ਪਿੱਛੇ ਹਟ ਗਿਆ। ਰਾਜਵੰਤ ਨੂੰ ਆਖਰੀ ਸਫ਼ਰ ਲਈ ਸ਼ਮਸ਼ਾਨ ਘਾਟ ਲੈ ਗਏ। ਉੱਥੇ ਵੀ ਜਦੋਂ ਬਲਵਿੰਦਰ ਸੰਸਕਾਰ ਲਈ ਅੱਗੇ ਗਿਆ ਤਾਂ ਰਾਜਵੰਤ ਦਾ ਮਾਮਾ ਰੋਕਣ ਲੱਗ ਗਿਆ। ਬਲਵਿੰਦਰ ਵਿਚਾਰਾ ਰੋਂਦੇ ਹੋਏ ਕਹਿਣ ਲੱਗਿਆ, ਰਾਜਵੰਤ ਮੇਰਾ ਜਵਾਈ ਨਹੀਂ, ਮੇਰਾ ਪੁੱਤ ਆ। ਮੈਨੂੰ ਆਪਣੇ ਪੁੱਤ ਦਾ ਸੰਸਕਾਰ ਕਰ ਲੈਣ ਦਿਓ। ਬਲਵਿੰਦਰ ਦੀਆਂ ਧਾਹਾਂ ਸੁਣ ਕੇ ਉੱਥੇ ਖੜ੍ਹਾ ਹਰ ਇਨਸਾਨ ਆਪਣੇ ਆਪ ਨੂੰ ਰੋ ਰੋਣ ਤੋਂ ਰੋਕ ਨਾ ਸਕਿਆ।
ਧੀਆਂ ਦੇ ਦੁੱਖ ਬਹੁਤ ਵੱਡੇ ਹੁੰਦੇ ਆ। ਰਾਤ ਦਾ ਬਲਵਿੰਦਰ ਤਕੜਾ ਹੋ ਕੇ ਫਿਰ ਤੁਰਦਾ ਫਿਰਦਾ ਸੀ, ਪਰ ਹੁਣ ਉਹ ਕਮਜ਼ੋਰ ਪੈ ਗਿਆ ਸੀ। ਜਗਦੀਪ ਨੇ ਬਲਵਿੰਦਰ ਨੂੰ ਸਹਾਰਾ ਦੇ ਕੇ ਰਾਜਵੰਤ ਦੇ ਸੰਸਕਾਰ ਦੀਆਂ ਸਾਰੀਆਂ ਰਸਮਾਂ ਕਰਾਉਣ ਲੱਗਿਆ। ਖੁਸ਼ਪ੍ਰੀਤ ਨੂੰ ਥੋੜ੍ਹਾ ਹੋਸ਼ ਆਇਆ ਤਾਂ ਉਹ ਰਾਜਵੰਤ ਨੂੰ ਹਾਕਾਂ ਮਾਰਨ ਲੱਗ ਗਈ। ਹਰਿੰਦਰ ਤੇ ਗੁਰੀ ਉਹਨੂੰ ਸਹਾਰਾ ਦੇ ਕੇ ਰਾਜਵੰਤ ਦੀ ਦੇਹ ਕੋਲ ਲੈ ਗਏ। ਖੁਸ਼ਪ੍ਰੀਤ ਦਾ ਰੋਣਾ ਕਿਸੇ ਤੋਂ ਝੱਲਿਆ ਨਹੀਂ ਸੀ ਜਾਂਦਾ। ਹਰਿੰਦਰ ਤੇ ਖੁਸ਼ੀ ਨੂੰ ਰਾਜਵੰਤ ਦੀ ਦੇਹ ਕੋਲ ਰੋਂਦੀ ਕੁਰਲਾਉਂਦੀ ਨੂੰ ਖਿੱਚ ਕੇ ਦੂਰ ਕੀਤਾ ਤੇ ਬਲਵਿੰਦਰ ਨੇ ਕੰਬਦੇ ਹੱਥਾਂ ਨਾਲ ਸੰਸਕਾਰ ਕੀਤਾ ਤੇ ਬਾਅਦ ਵਿੱਚ ਸਾਰੇ ਜਾਣੇ ਗੁਰਦੁਆਰਾ ਸਾਹਿਬ ਚਲੇ ਗਏ। ਉੱਥੇ ਅਰਦਾਸ ਕਰਨ ਤੋਂ ਬਾਅਦ ਬਲਵਿੰਦਰ ਹੋਣਾਂ ਦਾ ਸਾਰਾ ਪਰਿਵਾਰ ਅਤੇ ਰਿਸ਼ਤੇਦਾਰ ਰਾਜਵੰਤ ਦੇ ਘਰ ਨੂੰ ਚਲੇ ਗਏ। ਘਰ ਪਹੁੰਚ ਕੇ ਸਾਰੇ ਹਾਲੇ ਹਾਲ ਵਿੱਚ ਹੀ ਬੈਠੇ ਸੀ ਤੇ ਕਿਰਨ ਤੇ ਰਾਜਪ੍ਰੀਤ ਖੁਸ਼ੀ ਦੀ ਗੋਦੀ ਵਿੱਚ ਪਾਈ ਹੋਈ ਸੀ। ਰਾਜਵੰਤ ਦੀ ਮਾਂ ਫਿਰ ਬੋਲਣ ਲੱਗ ਗਈ, ਇਸ ਕਾਲ ਮੂੰਹੀ ਨੂੰ ਮੇਰੀਆਂ ਅੱਖਾਂ ਤੋਂ ਦੂਰ ਲੈ ਜਾਵੋ। ਖੁਸ਼ਪ੍ਰੀਤ ਦੇ ਕੰਨਾਂ ਨੇ ਤੀਰਾਂ ਤੋਂ ਵੀ ਤਿੱਖੇ ਬੋਲ ਜਦੋਂ ਸੁਣੇ, ਉਹ ਇੱਕਦਮ ਡਰ ਗਈ। ਤੂੰ ਡਾਇਣ ਐ, ਤੂੰ ਡੈਣ ਐ, ਉਹਦੀ ਸੱਸ ਖੁਸ਼ੀ ਨੂੰ ਬਹੁਤ ਬੋਲੀ। ਮੇਰੇ ਸੋਹਣੇ ਪੁੱਤ ਨੂੰ ਤੂੰ ਖਾ ਗਈ ਏਂ। ਜਾ, ਚਲੀ ਜਾ, ਹੁਣ ਤੇਰਾ ਇੱਥੇ ਕੀ ਐ, ਮੁੜ ਕੇ ਇਸ ਘਰ ਵਿੱਚ ਪੈਰ ਨਾ ਪਾਵੀਂ। ਇੱਧਰ ਨੂੰ ਮੂੰਹ ਨਾ ਕਰੀਂ। ਆਹ ਜਿਹੜੀ ਜੰਮੀ ਆ, ਇਹਨੂੰ ਵੀ ਨਾਲ ਲੈ ਕੇ ਜਾ। ਬੱਸ ਹੁਣ ਤੇਰਾ ਇਸ ਘਰ ਨਾਲੋਂ ਰਿਸ਼ਤਾ ਖ਼ਤਮ ਹੈ। ਜਿਹਦੇ ਸਿਰ 'ਤੇ ਛਾਲਾਂ ਮਾਰਦੀ ਸੀ, ਉਹਨੂੰ ਤੂੰ ਤਾਂ ਖਾ ਲਿਆ ਡੈਣੇ, ਮੇਰੇ ਪੱਲੋਂ ਭਾਵੇਂ ਕੋਈ ਹੋਰ ਵਿਆਹ ਕਰਵਾ ਲਈਂ। ਕਾਗਜ਼ ਲੈ ਆਈਂ, ਮੈਂ ਦਸਤਖ਼ਤ ਕਰ ਦਊਂਗੀ। ਸਾਰੇ ਉਹ ਰੋਕ ਹਟੇ, ਪਰ ਉਹ ਮਾੜੇ ਬੋਲ ਬੋਲਣ ਤੋਂ ਨਾ ਹਟਦੀ। ਖੁਸ਼ੀ ਦੇ ਦੁੱਖਾਂ ਦਾ ਇੱਕ ਪਹਾੜ ਟੁੱਟ ਪਿਆ ਸੀ। ਖੁਸ਼ੀ ਦੀ ਤਾਂ ਦੁਨੀਆ ਉੱਜੜ ਗਈ ਸੀ। ਉਹਦੀ ਸੱਸ ਘਰੋਂ ਕੱਢਣ ਨੂੰ ਕਾਹਲੀ ਸੀ। ਉਹਨੂੰ ਇਹ ਵੀ ਸ਼ਰਮ ਨਹੀਂ ਸੀ ਕਿ ਉਹਦੇ ਪੁੱਤ ਦਾ ਸੀਵਾ ਬਲਦਾ ਸੀ। ਹਰਿੰਦਰ ਉੱਠ ਕੇ ਖੁਸ਼ੀ ਦੀ ਬਾਂਹ ਫੜ ਕੇ ਖੜ੍ਹੀ ਕਰ ਲੈਂਦਾ, ਮੈਂ ਵੀ ਹੁਣ ਆਪਣੀ ਭੈਣ ਨੂੰ ਇਸ ਘਰ ਵਿੱਚ ਨਹੀਂ ਰਹਿਣ ਦੇਣਾ। ਰਾਤ ਦੇ ਸੁਣਨ ਲੱਗੇ ਹੋਏ ਆਂ, ਇਹਨੂੰ ਜਵਾਨ ਪੁੱਤ ਦੀ ਮੌਤ ਦਾ ਦੁੱਖ ਨਹੀਂ, ਬੱਸ ਮੇਰੀ ਭੈਣ ਨੂੰ ਪੁੱਠਾ ਬੋਲਣ ਤੇ ਘਰੋਂ ਕੱਢਣ ਦੀ ਕਾਹਲੀ ਐ। ਹਰਿੰਦਰ ਕਹਿੰਦਾ, ਚੱਲ ਕਿਰਨ, ਖੁਸ਼ੀ ਤੇ ਪ੍ਰੀਤ ਦੇ ਕੱਪੜੇ ਪਾ ਲੈ। ਮੰਮੀ, ਮਾਮੀ ਜੀ ਚੱਲੋ ਚੱਲੀਏ, ਮੈਂ ਨਹੀਂ ਇੱਥੇ ਕਿਸੇ ਨੂੰ ਛੱਡ ਕੇ ਜਾਣਾ। ਜਗਤਾਰ ਕਹਿੰਦਾ, ਹਾਂਜੀ, ਜੋ ਇੱਥੇ ਮੋਹਤਬਰ ਬੰਦੇ ਆ ਜੇ ਨੇੜੇ ਦੇ ਰਿਸ਼ਤੇਦਾਰ ਦੇਖ ਲਵੋ, ਫਿਰ ਕੱਲ੍ਹ ਨੂੰ ਨਾ ਕਿਹੋ ਕਿ ਅਸੀਂ ਕੋਈ ਵਾਧੂ ਕੁਝ ਨਾਲ ਲੈ ਗਏ। ਬਲਵਿੰਦਰ ਸਭ ਦੇ ਸਾਹਮਣੇ ਹੱਥ ਜੋੜ ਕੇ ਕਹਿਣ ਲੱਗਾ, ਮੇਰਾ ਜਵਾਈ ਜਿਹੜਾ ਪੁੱਤ ਬਣ ਕੇ ਮੇਰੇ ਬਰਾਬਰ ਖੜ੍ਹਦਾ ਸੀ, ਜਦੋਂ ਉਹੀ ਵਿਲਕਦਿਆਂ ਨੂੰ ਛੱਡ ਕੇ ਤੁਰ ਗਿਆ, ਸਾਡਾ ਤਾਂ ਜਹਾਨ ਹੀ ਲੁੱਟਿਆ ਗਿਆ।
ਇਹ ਮੇਰੀ ਧੀ ਨੂੰ ਵੀ ਘਰੋਂ ਕੱਢਣ ਲੱਗੇ ਨੇ। ਅਸੀਂ ਤੁਹਾਡੀ ਸਭ ਦੀ ਹਾਜ਼ਰੀ ਵਿੱਚ ਖੁਸ਼ਪ੍ਰੀਤ ਤੇ ਰਾਜਪ੍ਰੀਤ ਨੂੰ ਆਪਣੇ ਨਾਲ ਲੈ ਕੇ ਚੱਲੇ ਆਂ। ਬਲਵਿੰਦਰ ਤੇ ਉਹਦੇ ਸਾਰੇ ਰਿਸ਼ਤੇਦਾਰ ਘਰੋਂ ਤੁਰ ਪਏ। ਖੁਸ਼ੀ ਧਾਹਾਂ ਮਾਰ ਰੋਣ ਲੱਗ ਗਈ। ਉਹ ਰਾਜਵੰਤ ਨੂੰ ਆਵਾਜ਼ਾਂ ਮਾਰਨ ਲੱਗ ਗਈ। ਬਲਵਿੰਦਰ ਉਹਨੂੰ ਆਪਣੀ ਗੋਦੀ ਵਿੱਚ ਲੈ ਗੱਡੀ ਵਿੱਚ ਬੈਠ ਗਿਆ। ਖੁਸ਼ੀ ਘਰ ਜਾਂਦੇ ਹੋਏ ਫਿਰ ਬੇਹੋਸ਼ ਹੋ ਗਈ। ਗੁਰੀ ਨੇ ਘਰ ਪਹੁੰਚ ਕੇ ਖੁਸ਼ੀ ਨੂੰ ਹੋਸ਼ ਵਿੱਚ ਲਿਆਂਦਾ ਤੇ ਉਹਨੂੰ ਸੁਲਾਉਣ ਦੀ ਕੋਸ਼ਿਸ਼ ਕਰਨ ਲੱਗੀ। ਰਾਜਪ੍ਰੀਤ ਦਾ ਵੀ ਅਲੱਗ ਵਿਲਕਦਿਆਂ ਬੁਰਾ ਹਾਲ ਹੋ ਗਿਆ। ਉਹਨੂੰ ਆਪਣੀ ਮਾਂ ਦੀ ਛੋਹ ਦਾ ਪਤਾ ਸੀ। ਕਦੇ-ਕਦੇ ਨਿੱਕੀ ਜਿਹੀ ਜਾਨ ਕਿਸੇ ਤੋਂ ਚੁੱਪ ਨਾ ਹੁੰਦੀ। ਮਨਜੀਤ ਰਾਜਪ੍ਰੀਤ ਨੂੰ ਖੁਸ਼ੀ ਦੇ ਕੋਲ ਲੈ ਕੇ ਜਾਂਦੀ ਕਿ ਸ਼ਾਇਦ ਰੋਂਦੀ ਨੂੰ ਸੁਣ ਉੱਠ ਕੇ ਉਹ ਦੁੱਧ ਉਹਨੂੰ ਪਿਆ ਦੇਵੇ। ਪਰ ਖੁਸ਼ੀ ਨੂੰ ਕੁਝ ਪਤਾ ਨਹੀਂ ਲੱਗਦਾ ਸੀ। ਸ਼ਾਮ ਤੱਕ ਖੁਸ਼ੀ ਨੂੰ ਹੋਸ਼ ਆਇਆ ਤਾਂ ਸਭ ਦੇ ਸਾਹ 'ਚ ਸਾਹ ਆਏ। ਰਾਜਪ੍ਰੀਤ ਨੂੰ ਖੁਸ਼ੀ ਦੀ ਗੋਦੀ ਵਿੱਚ ਪਾ ਕੇ ਗੁਰੀ ਖੁਸ਼ੀ ਨੂੰ ਸਹਾਰਾ ਦੇ ਕੇ ਬੈਠ ਗਈ, ਪਰ ਖੁਸ਼ੀ ਦਾ ਮਨ ਨਾ ਖੜ੍ਹਿਆ। ਉਹ ਰਾਜਪ੍ਰੀਤ ਨੂੰ ਦੁੱਧ ਪਿਆਉਂਦੀ ਵੀ ਹੌਂਕੇ ਲਈ ਗਈ। ਖੁਸ਼ੀ ਦਾ ਸੰਭਲਣਾ ਵੀ ਔਖਾ ਏ ਹਾਲੇ, ਸੱਟ ਬਹੁਤ ਵੱਡੀ ਸੀ। ਸ਼ਿੰਦਰ ਨੂੰ ਖੁਸ਼ੀ ਕੋਲ ਛੱਡ ਕੇ ਜਗਤਾਰ, ਹਰਿੰਦਰ ਤੇ ਕਿਰਨ ਪਿੰਡ ਨੂੰ ਚਲੇ ਗਏ। ਨਰਿੰਦਰ ਹੋਣਾਂ ਦਾ ਰੋਜ਼ ਸ਼ਾਮ ਨੂੰ ਚਾਰ ਵਜੇ ਫ਼ੋਨ ਆਉਂਦਾ ਸੀ। ਅੱਜ ਜਦੋਂ ਉਹਨਾਂ ਦਾ ਫ਼ੋਨ ਆਇਆ ਤਾਂ ਨਰਿੰਦਰ ਕੋਲ ਹਰਿੰਦਰ ਭੁੱਬਾਂ ਮਾਰ ਕੇ ਰੋਣ ਲੱਗ ਗਿਆ। ਉਹਨੇ ਕੱਲ੍ਹ ਦਾ ਆਪਣੇ ਆਪ ਨੂੰ ਰੋਕਿਆ ਹੋਇਆ ਸੀ। ਮਨ ਤਕੜਾ ਕਰਕੇ ਸਭ ਨੂੰ ਹੌਸਲਾ ਦਿੰਦਾ ਸੀ। ਨਰਿੰਦਰ ਵੀ ਰਾਜਵੰਤ ਬਾਰੇ ਸੁਣ ਕੇ ਬੁਰਾ ਹਾਲ ਹੋ ਗਿਆ। ਉਹ ਵੀ ਬਹੁਤ ਰੋਇਆ। ਮਨਦੀਪ ਤੋਂ ਕਿੱਥੇ ਖੁਸ਼ੀ ਦਾ ਦੁੱਖ ਸਹਾਰ ਹੋਣਾ ਸੀ। ਨਰਿੰਦਰ ਦੇ ਗਲ ਲੱਗ ਉਹ ਵੀ ਰੋਣ ਲੱਗ ਗਈ। ਸੁਖਦੀਪ ਜਦੋਂ ਰੋਣਾ ਸੁਣ ਕੇ ਆਪਣੇ ਕਮਰੇ ਵਿੱਚੋਂ ਬਾਹਰ ਆਇਆ, ਪਤਾ ਲੱਗਾ ਉਹਤੋਂ ਵੀ ਝੱਲ ਨਾ ਹੋਇਆ। ਪਰ ਉਹ ਨਰਿੰਦਰ ਨੂੰ ਚੁੱਪ ਕਰਾਉਣ ਲੱਗ ਗਿਆ, ਪਰ ਉਹਦੇ ਤੋਂ ਆਪਣੇ ਹੰਝੂ ਵੀ ਨਾ ਰੋਕੇ ਗਏ। ਸੁਖਦੀਪ ਨਰਿੰਦਰ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਕਹਿਣ ਲੱਗਿਆ, "ਵੀਰੇ, ਸੰਭਾਲੋ ਆਪਣੇ ਆਪ ਨੂੰ, ਭਾਬੀ ਤੁਸੀਂ ਵੀ ਚੁੱਪ ਰਹੋ। ਜੇ ਤੁਸੀਂ ਐਵੇਂ ਕਰੋਗੇ ਤਾਂ ਖੁਸ਼ਪ੍ਰੀਤ ਨਾਲ ਗੱਲ ਕਿਵੇਂ ਕਰੋਗੇ? ਸੋਚੋ ਉਹਦਾ ਕੀ ਹਾਲ ਹੋਇਆ ਹੋਣਾ।" ਪਰ ਸੁਖਦੀਪ ਦਾ ਖੁਦ ਦਿਲ ਰੋਂਦਾ ਸੀ। ਉਹਦਾ ਮਨ ਕਰਦਾ ਸੀ ਕਿ ਉਹ ਕਿਹੜਾ ਵੇਲਾ ਜਦੋਂ ਉਹ ਖੁਸ਼ੀ ਕੋਲ ਚਲਾ ਜਾਵੇ। ਸੁਖਦੀਪ ਦੀ ਹਾਲਤ ਦੇਖ ਮਨਦੀਪ ਕਹਿਣ ਲੱਗੀ ਕਿ ਤੂੰ ਖੁਦ ਦੀ ਹਾਲਤ ਦੇਖ, ਤੇਰੇ ਤੋਂ ਖੁਸ਼ੀ ਦਾ ਦੁੱਖ ਨਹੀਂ ਝੱਲ ਹੋਇਆ। ਸੁਖਦੀਪ ਕਮਰੇ ਵਿੱਚ ਚਲਾ ਗਿਆ, ਬਹੁਤ ਰੋਇਆ, ਰੱਬ ਨੂੰ ਉਲਾਂਭੇ ਦਿੱਤੇ ਕਿ ਕਿਉਂ ਖੁਸ਼ੀ ਨੂੰ ਐਨਾ ਵੱਡਾ ਦੁੱਖ ਦਿੱਤਾ, ਉਹਦੇ ਤੋਂ ਖੁਸ਼ੀਆਂ ਕਿਉਂ ਖੋਹ ਲਈਆਂ, ਕਿੰਨਾ ਪਿਆਰ ਸੀ ਖੁਸ਼ੀ ਤੇ ਰਾਜਵੰਤ ਵਿੱਚ, ਕਿਉਂ ਉਹਨਾਂ ਦਾ ਵਿਛੋੜਾ ਪਾ ਦਿੱਤਾ।
ਉਹ ਆਪਣਾ ਮਨ ਹੌਲਾ ਕਰਕੇ ਬਾਹਰ ਆ ਗਿਆ। ਨਰਿੰਦਰ ਤੇ ਮਨਦੀਪ ਲਈ ਰਸੋਈ ਵਿੱਚੋਂ ਪਾਣੀ ਲੈ ਕੇ ਆਇਆ ਤੇ ਨਰਿੰਦਰ ਨੂੰ ਕਹਿਣ ਲੱਗਾ, "ਵੀਰੇ, ਤੁਸੀਂ ਘਰੇ ਫ਼ੋਨ ਲਾ ਕੇ ਗੱਲ ਕਰ ਲਵੋ, ਖੁਸ਼ਪ੍ਰੀਤ ਨੂੰ ਹੌਸਲਾ ਦਿਓ, ਹਰਿੰਦਰ ਵੀਰਾ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਹੋਊ।" ਨਰਿੰਦਰ ਦਾ ਦਿਲ ਨਹੀਂ ਸੀ ਖੜ੍ਹਦਾ। ਨਰਿੰਦਰ ਨੇ ਦੀਪੀ ਆਪਾਂ ਪਿੰਡ ਨੂੰ ਚੱਲੀਏ, ਖੁਸ਼ੀ ਨੂੰ ਲੋੜ ਐ ਮੇਰੀ। ਸੁਖਦੀਪ ਨੂੰ ਕਹਿਣ ਲੱਗਦਾ ਕਿ ਟਿਕਟਾਂ ਦੇਖ ਦੋ ਚਾਰ ਦਿਨ ਤੱਕ ਦੀਆਂ ਸਾਡੀਆਂ। ਸੁਖਦੀਪ ਕਹਿੰਦਾ, ਵੀਰੇ ਤੁਸੀਂ ਮੇਰੇ ਨਾਲ ਚੱਲੋ, ਮੈਂ ਚਾਰ ਦਿਨ ਬਾਅਦ ਚੱਲਿਆ ਤਾਂ ਹਾਂ, ਤਿੰਨ ਦਿਨ ਹੀ ਨੇ ਵਿੱਚ। ਸੁਖਦੀਪ ਨੇ ਆਪਣੇ ਨਾਲ ਹੀ ਨਰਿੰਦਰ ਅਤੇ ਮਨਦੀਪ ਦੀਆਂ ਟਿਕਟਾਂ ਕਰਵਾ ਲਈਆਂ। ਨਰਿੰਦਰ ਥੋੜ੍ਹਾ ਸੰਭਲਿਆ ਤੇ ਮਨਦੀਪ ਨੇ ਗੁਰੀ ਨੂੰ ਫ਼ੋਨ ਲਾਇਆ। ਦੋਵੇਂ ਭੈਣ-ਭਰਾ ਬਹੁਤ ਰੋਏ। ਗੁਰੀ ਫ਼ੋਨ ਖੁਸ਼ੀ ਕੋਲ ਲੈ ਗਈ ਤੇ ਖੁਸ਼ੀ ਨਰਿੰਦਰ ਨੂੰ ਦੇਖਦੇ ਸਾਰ ਧਾਹਾਂ ਮਾਰਨ ਲੱਗ ਗਈ। ਖੁਸ਼ੀ ਤੇ ਨਰਿੰਦਰ ਬਹੁਤ ਦੋਵੇਂ ਬਹੁਤ ਰੋਏ। ਫਿਰ ਹੌਲੀ-ਹੌਲੀ ਨਰਿੰਦਰ ਤੇ ਗੁਰੀ ਨੇ ਬਹੁਤ ਮੁਸ਼ਕਲ ਨਾਲ ਖੁਸ਼ੀ ਨੂੰ ਚੁੱਪ ਕਰਾਇਆ। ਨਰਿੰਦਰ ਨੇ ਆਪਣੇ ਮਾਮਾ ਜੀ ਤੇ ਮਾਮੀ ਜੀ ਨਾਲ ਗੱਲ ਕੀਤੀ। ਬਹੁਤ ਔਖਾ ਸੀ ਅੱਜ ਤੱਕ ਦੂਜੇ ਨੂੰ ਹੌਸਲਾ ਦੇਣਾ। ਸਾਰਿਆਂ ਦੇ ਮਨ ਡੋਲ ਗਏ। ਰਾਜਵੰਤ ਦਾ ਸਾਰਿਆਂ ਨਾਲ ਹੀ ਬਹੁਤ ਮੋਹ ਪਿਆਰ ਸੀ। ਨਰਿੰਦਰ ਨੇ ਗੁਰੀ ਨੂੰ ਦੱਸ ਦਿੱਤਾ ਕਿ ਅਸੀਂ ਚਾਰ-ਪੰਜ ਦਿਨ ਤੱਕ ਪੰਜਾਬ ਆ ਜਾਣਾ, ਦੇਖਣਾ ਆਪਾਂ ਖੁਸ਼ੀ ਨੂੰ ਸੰਭਾਲ ਲੈਣਾ। ਨਰਿੰਦਰ ਹੋਣੀਂ ਸਾਰੇ ਪਰਿਵਾਰ ਵਿੱਚ ਵਾਹਵਾ ਟਾਈਮ ਗੱਲਾਂ ਹੀ ਕਰਦੇ ਰਹੇ। ਖੁਸ਼ੀ ਨੂੰ ਉਸ ਦੀ ਸੱਸ ਨੇ ਘਰੋਂ ਕੱਢ ਦਿੱਤਾ ਸੀ। ਅੱਜ ਰਾਜਵੰਤ ਦੇ ਫੁੱਲ ਚੁਗਣੇ ਸੀ। ਬਲਵਿੰਦਰ ਹੋਣੀਂ ਖੁਸ਼ੀ ਨੂੰ ਨਾਲ ਲੈ ਕੇ ਸਹੁਰੇ ਘਰ ਚਲੇ ਗਏ। ਪਰ ਉਹਦੀ ਸੱਸ ਬੋਲਣ ਲੱਗ ਗਈ ਕਿ ਦੋ ਦਿਨ ਪਹਿਲਾਂ ਤਾਂ ਤੈਨੂੰ ਘਰੋਂ ਕੱਢਿਆ ਸੀ, ਅੱਜ ਫੇਰ ਤੂੰ ਮੂੰਹ ਚੁੱਕ ਕੇ ਆ ਗਈ। ਉਹਨੇ ਕਿਸੇ ਨੂੰ ਵੀ ਅੰਦਰ ਨਾ ਆਉਣ ਦਿੱਤਾ। ਰਾਜਵੰਤ ਦੀ ਮੰਮੀ ਨੂੰ ਆਂਢ-ਗੁਆਂਢ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ। ਪਰ ਉਹਨੇ ਕਿਸੇ ਦੀ ਇੱਕ ਨਾ ਸੁਣੀ। ਆਖਿਰ ਜਦੋਂ ਉਹਨੇ ਕਿਸੇ ਦੀ ਨਾ ਸੁਣੀ ਤਾਂ ਬਲਵਿੰਦਰ ਹੋਣੀਂ ਸਿੱਧੇ ਸ਼ਮਸ਼ਾਨ ਘਾਟ ਹੀ ਚਲੇ ਗਏ। ਉੱਥੇ ਫੁੱਲ ਚੁਗਿਆਂ ਤੋਂ ਬਾਅਦ ਸਿੱਧੇ ਆਪਣੇ ਘਰ ਵਾਪਸ ਆ ਗਏ। ਖੁਸ਼ੀ ਦਾ ਵਿਰਲਾਪ ਝੱਲਿਆ ਨਹੀਂ ਸੀ ਜਾਂਦਾ। ਜਦੋਂ ਉਹ ਕਹਿੰਦੀ ਸੀ ਕਿ ਮੈਨੂੰ ਆਖ਼ਰੀ ਰਸਮਾਂ ਤਾਂ ਕਰ ਲੈਣ ਦਿਓ। ਘਰ ਆਇਆਂ ਤੋਂ ਬਾਅਦ ਖੁਸ਼ਪ੍ਰੀਤ ਦੀ ਨਣਦ ਦਾ ਫ਼ੋਨ ਆ ਗਿਆ। ਉਹਨਾਂ ਲਈ ਵੀ ਇਹ ਦੁੱਖ ਦਾ ਅਸਹਿ ਸੀ ਜੋ ਰਾਜਵੰਤ ਦੀ ਮੰਮੀ ਨੇ ਖੁਸ਼ੀ ਨਾਲ ਕੀਤਾ। ਉਹਦੇ ਨਾਲ ਲਈ ਰਾਜਵੰਤ ਦੀ ਭੈਣ ਰਿੰਮੀ ਬਹੁਤ ਸ਼ਰਮਿੰਦਾ ਸੀ। ਉਹ ਬਹੁਤ ਰੋਈ ਇਹ ਸਭ ਸੁਣ ਕੇ। ਬਲਵਿੰਦਰ ਤੇ ਮਨਜੀਤ ਤੋਂ ਵੀ ਬਹੁਤ ਵਾਰ ਮਾਫ਼ੀ ਮੰਗੀ, ਪਰ ਉਹਦੀ ਮੰਮੀ ਕਿਸੇ ਦੀ ਗੱਲ ਨਹੀਂ ਸੀ ਸੁਣਦੀ। ਰਿੰਪੀ ਜਿੰਨਾ ਟਾਈਮ ਖੁਸ਼ਪ੍ਰੀਤ ਨਾਲ ਗੱਲਾਂ ਕਰੀ ਗਈ, ਉਹ ਰੋਈ ਗਈ। ਬਲਵਿੰਦਰ ਨੂੰ ਖੁਸ਼ੀ ਦੀ ਬਹੁਤ ਫ਼ਿਕਰ ਹੋਣ ਲੱਗੀ ਸੀ। ਉਹ ਹਰ ਦਮ ਖੁਸ਼ੀ ਦੇ ਕੋਲ ਹੀ ਰਹਿੰਦਾ ਤੇ ਕਦੇ ਦੂਰ ਨਾ ਹੁੰਦਾ। ਖੁਸ਼ੀ ਨੂੰ ਤਾਂ ਰਾਜਪ੍ਰੀਤ ਦਾ ਵੀ ਕੋਈ ਸੁੱਧ-ਬੁੱਧ ਨਹੀਂ ਸੀ। ਗੁਰੀ ਤੇ ਮਨਜੀਤ ਹੀ ਰਾਜਪ੍ਰੀਤ ਦਾ ਖ਼ਿਆਲ ਰੱਖਦੀਆਂ।
ਅੱਜ ਪੰਜ ਦਿਨ ਹੋ ਗਏ ਸੀ ਰਾਜਵੰਤ ਨੂੰ ਮੁੱਕੇ ਨੂੰ। ਖੁਸ਼ੀ ਸਵੇਰੇ ਉੱਠ ਕੇ ਬਲਵਿੰਦਰ ਕੋਲ ਜਾ ਕੇ ਰੋਣ ਲੱਗ ਗਈ। ਕਹਿਣ ਲੱਗੀ, ਡੈਡੀ ਜੀ, ਉਹਨਾਂ ਨੇ ਆਪਾਂ ਨੂੰ ਤਾਂ ਅੰਤਿਮ ਅਰਦਾਸ ਵਿੱਚ ਵੀ ਸ਼ਾਮਲ ਨਹੀਂ ਹੋਣ ਦੇਣਾ, ਜੇ ਫਿਰ ਬੋਲਣ ਲੱਗ ਗਏ। ਬਲਵਿੰਦਰ ਕਹਿੰਦਾ, ਨਹੀਂ ਪੁੱਤ, ਆਪਾਂ ਸਿੱਧੇ ਗੁਰਦੁਆਰਾ ਸਾਹਿਬ ਹੀ ਚੱਲਾਂਗੇ। ਗੁਰੂ ਘਰ ਜਾਣ ਤੋਂ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਖੁਸ਼ਪ੍ਰੀਤ ਕਹਿੰਦੀ, ਪਤਾ ਨਹੀਂ, ਮੈਨੂੰ ਬਹੁਤ ਡਰ ਲੱਗਦਾ, ਪਤਾ ਨਹੀਂ ਮੰਮੀ ਜੀ ਕੀ ਕਹਿਣਗੇ। ਖੁਸ਼ਪ੍ਰੀਤ ਆਪਣੇ ਡੈਡੀ ਦੇ ਗਲ ਲੱਗ ਰੋਂਦੀ ਹੋਈ ਆਖ ਰਹੀ ਸੀ, ਡੈਡੀ ਜੀ, ਰੱਬ ਨੇ ਮੇਰੇ ਤੋਂ ਕਿਹੜੇ ਜਨਮਾਂ ਦਾ ਬਦਲਾ ਲਿਆ ਏ? ਆਖਿਰ ਮੇਰਾ ਕਸੂਰ ਕੀ ਏ? ਮੇਰੇ ਨਾਲ ਰੱਬ ਏਦਾਂ ਕਿਉਂ ਕੀਤਾ? ਮੈਂ ਤੇ ਰਾਜਵੰਤ ਆਪਣੇ ਘਰ ਅਸੀਂ ਕਿੰਨੇ ਖੁਸ਼ ਸੀ। ਰਾਜਪ੍ਰੀਤ ਦੇ ਜਨਮ ਤੋਂ ਬਾਅਦ ਤਾਂ ਰਾਜਵੰਤ ਦੇ ਧਰਤੀ 'ਤੇ ਪੈਰ ਨਹੀਂ ਸੀ ਲੱਗਦੇ। ਹਮੇਸ਼ਾ ਰੱਬ ਜੀ ਦਾ ਸ਼ੁਕਰਾਨਾ ਕਰਦੇ ਕਿ ਸਾਨੂੰ ਧੀ ਦੀ ਦਾਤ ਬਖਸ਼ੀ ਹੈ। ਬਸ ਇੱਕ ਮੰਮੀ ਜੀ ਦੀ ਟੈਨਸ਼ਨ ਜਿਹੀ ਲੈਂਦੇ ਸੀ। ਆਪਣੇ ਡੈਡੀ ਨਾਲ ਗੱਲਾਂ ਕਰਦੀ ਖੁਸ਼ੀ ਉੱਚੀ-ਉੱਚੀ ਰੋਣ ਲੱਗ ਗਈ। ਬਲਵਿੰਦਰ ਨੇ ਖੁਸ਼ੀ ਨੂੰ ਹੌਸਲਾ ਦਿੰਦੇ ਹੋਏ ਕਿਹਾ, ਚੁੱਪ ਕਰ ਧੀਏ, ਤੇਰਾ ਕੋਈ ਕਸੂਰ ਨਹੀਂ, ਕੋਈ ਕਸੂਰ ਨਹੀਂ, ਕਿਉਂ ਆਪਣੇ ਆਪ ਨੂੰ ਦੋਸ਼ ਦਿੰਦੀ ਏਂ? ਇਹ ਸਭ ਕਰਮਾਂ ਦੀਆਂ ਲਿਖੀਆਂ ਨੇ, ਜੋ ਰੱਬ ਨੂੰ ਮਨਜ਼ੂਰ ਸੀ ਉਹ ਹੋ ਗਿਆ। ਤਕੜੀ ਹੋ ਮੇਰੀ ਧੀ, ਹੁਣ ਤਾਂ ਤੈਨੂੰ ਰਾਜਪ੍ਰੀਤ ਦੇ ਮਾਂ-ਪਿਓ ਬਣਨਾ ਪੈਣਾ। ਮੇਰਾ ਪੁੱਤ ਰੋ ਨਾ, ਹੁਣ ਤੈਨੂੰ ਸੰਭਾਲਣਾ ਪੈਣਾ ਸਭ ਕੁਝ। ਜੇ ਏਦਾਂ ਹੀ ਕਰੀ ਗਏ ਫਿਰ ਮੈਂ ਬਿਮਾਰ ਹੋ ਜਾਣਾ। ਖੁਸ਼ੀ ਹੌਲੀ-ਹੌਲੀ ਸ਼ਾਂਤ ਹੋ ਗਈ। ਮਨਜੀਤ ਦੀ ਹਾਲ ਵਿੱਚ ਆਉਣ ਦੀ ਹਿੰਮਤ ਹੀ ਨਾ ਹੋਈ। ਉਹ ਤੋਂ ਤਾਂ ਖੁਸ਼ੀ 'ਚ ਰੋਂਦੀ ਝੱਲੀ ਨਹੀਂ ਸੀ ਜਾਂਦੀ। ਮਨਜੀਤ ਨੇ ਰਾਜਪ੍ਰੀਤ ਨੂੰ ਖੁਸ਼ਪ੍ਰੀਤ ਦੀ ਗੋਦੀ ਵਿੱਚ ਪਾ ਦਿੱਤਾ। ਸਮਝਾਉਣ ਲੱਗ ਗਈ। ਮਨਜੀਤ ਕਹਿਣ ਲੱਗੀ, ਧੀਏ, ਇਸ ਨਿੱਕੀ ਜਿਹੀ ਜਾਨ ਵੱਲ ਦੇਖ, ਕਿਵੇਂ ਚਾਰ-ਪੰਜ ਦਿਨ ਵਿੱਚ ਅੱਧੀ ਰਹਿ ਗਈ। ਬਸ ਇਹਦਾ ਪਾਲਣ-ਪੋਸ਼ਣ ਕਰ, ਹੌਲੀ-ਹੌਲੀ ਪਰਮਾਤਮਾ ਸਭ ਠੀਕ ਕਰੂਗਾ। ਖੁਸ਼ਪ੍ਰੀਤ ਆਪਣੀ ਧੀ ਨੂੰ ਗਲ ਨਾਲ ਲਾ ਕੇ ਫੇਰ ਰੋਣ ਲੱਗ ਗਈ। ਉਹਦਾ ਮਨ ਖੜਦਾ ਹੀ ਨਹੀਂ ਸੀ। ਉੱਧਰ ਨਰਿੰਦਰ ਹੁਣੀਂ ਵੀ ਘਰ ਪਹੁੰਚ ਗਏ। ਨਰਿੰਦਰ ਤੇ ਮਨਦੀਪ ਘਰ ਹੋ ਕੇ ਦੋ ਘੰਟਿਆਂ ਬਾਅਦ ਹਰਿੰਦਰ ਅਤੇ ਆਪਣੀ ਮੰਮੀ ਸ਼ਿੰਦਰ ਨੂੰ ਲੈ ਕੇ ਸ਼ਹਿਰ ਆਪਣੇ ਮਾਮਾ ਜੀ ਦੇ ਘਰ ਆ ਗਏ। ਖੁਸ਼ੀ ਦੇਖਦੇ ਹੀ ਭੱਜ ਕੇ ਨਰਿੰਦਰ ਨੂੰ ਚੁੰਬੜ ਗਈ। ਦੋਵੇਂ ਭੈਣ-ਭਰਾ ਇੰਨਾ ਰੋਏ, ਉੱਥੇ ਖੜ੍ਹੇ ਸਾਰੇ ਜਾਣੇ ਰੋਣ ਲੱਗ ਗਏ। ਨਰਿੰਦਰ ਖੁਸ਼ੀ ਨੂੰ ਗਲਾਵੇਂ ਵਿੱਚ ਲੈ ਕੇ ਬੈਠ ਗਿਆ, ਸਮਝਾਉਣ ਲੱਗ ਗਿਆ। ਨਰਿੰਦਰ ਕਹਿੰਦਾ, ਦੇਖ ਮੇਰੀ ਭੈਣ, ਆਪਣੇ ਆਪ ਨੂੰ ਇਕੱਲੀ ਨਾ ਜਾਣੀਂ। ਅਸੀਂ ਸਾਰੇ ਜਾਣੇ ਹਰ ਸਾਹ ਨਾਲ ਤੇਰੇ ਨਾਲ ਹਾਂ। ਬਸ ਤੈਂ ਆਪਣਾ ਤੇ ਰਾਜਪ੍ਰੀਤ ਦਾ ਖਿਆਲ ਰੱਖਣਾ।
ਖੁਸ਼ੀ ਰੋਂਦੀ ਹੋਈ ਕਹਿਣ ਲੱਗੀ ਕਿ ਵੀਰੇ, ਮੈਨੂੰ ਰਾਜਵੰਤ ਬਗੈਰ ਜਿਉਣਾ ਨਹੀਂ ਆਉਣਾ, ਕਿਉਂ ਰਾਜਵੰਤ ਮੈਨੂੰ ਇਕੱਲੀ ਨੂੰ ਛੱਡ ਗਿਆ। ਨਰਿੰਦਰ ਕਹਿਣ ਲੱਗਾ, ਮੈਨੂੰ ਪਤਾ ਖੁਸ਼ੀ ਔਖਾ ਇਹ ਦੁੱਖ ਝੱਲਣਾ, ਪਰ ਜਿਉਣਾ ਵੀ ਐ, ਰਾਜਪ੍ਰੀਤ ਦਾ ਪਾਲਣ ਪੋਸ਼ਣ ਵੀ ਤਾਂ ਕਰਨਾ। ਤੂੰ ਇਕੱਲੀ ਨਹੀਂ, ਅਸੀਂ ਤੇਰੇ ਸਾਰੇ ਨਾਲ ਆਂ। ਮੈਂ ਜਿੰਨਾ ਟਾਈਮ ਇੱਥੇ ਰਹਿਣਾ ਤੇਰੇ ਕੋਲ ਹੀ ਰਹੂੰਗਾ, ਬਸ ਤੈਂ ਹੁਣ ਰੋਣਾ ਨਹੀਂ। ਸ਼ਿੰਦਰ ਕਹਿੰਦੀ, ਧੀਏ ਸੰਭਾਲ ਆਪਣੇ ਆਪ ਨੂੰ, ਤੇਰੇ ਹੌਂਕਿਆਂ ਦਾ ਤਾਂ ਦੁੱਖਾਂ ਦਾ ਰਾਜਪ੍ਰੀਤ ਦੀ ਸਿਹਤ 'ਤੇ ਬਹੁਤ ਅਸਰ ਹੋਣਾ। ਖੁਸ਼ੀ ਨੂੰ ਸਾਰੇ ਜਾਣੇ ਕਿੰਨਾ ਟਾਈਮ ਸਮਝਾਈ ਗਏ। ਮਨਦੀਪ ਬਹੁਤ ਟਾਈਮ ਤੋਂ ਉਹਦੇ ਸਿਰ 'ਤੇ ਹੌਲੀ-ਹੌਲੀ ਮਾਲਿਸ਼ ਕਰਨ ਲੱਗੀ ਹੋਈ ਸੀ। ਖੁਸ਼ੀ ਥੋੜ੍ਹੇ ਟਾਈਮ ਬਾਅਦ ਉੱਥੇ ਹੀ ਨਰਿੰਦਰ ਦੀ ਗੋਦ ਵਿੱਚ ਸਿਰ ਰੱਖ ਕੇ ਸੌਂ ਗਈ। ਅੱਜ ਹਫ਼ਤੇ ਬਾਅਦ ਸਾਰਿਆਂ ਨੇ ਉਹਨੂੰ ਸਕੂਨ ਦੀ ਨੀਂਦ ਸੁੱਤੀ ਦੇਖਿਆ ਤੇ ਰੱਬ ਦਾ ਸ਼ੁਕਰਾਨਾ ਕੀਤਾ। ਨਰਿੰਦਰ ਤੇ ਖੁਸ਼ੀ ਵਿੱਚ ਪਿਆਰ ਵੀ ਬਹੁਤ ਸੀ। ਦੋਵੇਂ ਭੈਣ ਭਰਾ ਇੱਕ ਦੂਜੇ ਨਾਲ ਹਰ ਗੱਲ ਸਾਂਝੀ ਕਰਦੇ, ਕਦੇ ਇੱਕ ਦੂਜੇ ਤੋਂ ਕੁਝ ਨਾ ਲੁਕਾਉਂਦੇ। ਨਰਿੰਦਰ ਦੇ ਸਮਝਾਉਣ ਨਾਲ, ਦੁੱਖ ਵੰਡਣ ਨਾਲ ਸ਼ਾਇਦ ਖੁਸ਼ੀ ਕੁਝ ਸੰਭਲ ਗਈ ਸੀ। ਮਨਜੀਤ ਖੁਸ਼ਪ੍ਰੀਤ ਨੂੰ ਦੇਖ ਕੇ ਬਹੁਤ ਰੋਂਦੀ ਕਿ ਮੇਰੀ ਫੁੱਲ ਵਰਗੀ ਧੀ ਦਾ ਕੀ ਹਾਲ ਹੋ ਗਿਆ। ਬਲਵਿੰਦਰ ਤੇ ਗੁਰੀ ਨੂੰ ਵੀ ਬਹੁਤ ਟੈਨਸ਼ਨ ਸੀ। ਕਿੰਨੇ ਦਿਨ ਹੋ ਗਏ ਸੀ ਖੁਸ਼ੀ ਤੇ ਕਿੰਨੇ ਟੀਕੇ ਬੋਤਲਾਂ ਲੱਗ ਗਈਆਂ ਸੀ, ਪਰ ਉਸਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਸੀ ਆਉਂਦੀ। ਬਲਵਿੰਦਰ ਨਰਿੰਦਰ ਨੂੰ ਕਹਿਣ ਲੱਗਿਆ, ਪੁੱਤ ਬਹੁਤ ਵਧੀਆ ਕੀਤਾ ਤੁਸੀਂ ਆ ਗਏ, ਸ਼ਾਇਦ ਤੁਹਾਡੇ ਇੱਥੇ ਆਉਂਦੇ ਸ਼ਾਇਦ ਖੁਸ਼ੀ ਕੁਝ ਸੰਭਲ ਜਾਏ। ਨਰਿੰਦਰ ਕਹਿੰਦਾ, ਮਾਮਾ ਜੀ ਹੋ ਜਾਣਾ ਖੁਸ਼ੀ ਨੇ ਠੀਕ, ਬਸ ਥੋੜ੍ਹਾ ਟਾਈਮ ਲੱਗੇਗਾ, ਦੁੱਖ ਵੀ ਬਹੁਤ ਵੱਡਾ ਏ ਪਰਮਾਤਮਾ ਨੇ ਦਿੱਤਾ। ਮਨਦੀਪ ਬਹੁਤ ਟਾਈਮ ਤੋਂ ਚੁੱਪ ਬੈਠੀ ਸੀ। ਉਹ ਹਾਲੇ ਵੀ ਖੁਸ਼ੀ ਦੇ ਕੋਲ ਹੀ ਬੈਠੀ ਉਹ ਵੀ ਸੋਚਦੀ ਸੀ ਕਿ ਖੁਸ਼ੀ 'ਤੇ ਕਿੰਨਾ ਵੱਡਾ ਝੱਲਣ ਵਾਲਾ ਨਾ ਝੱਲਣ ਵਾਲਾ ਦੁੱਖ ਰੱਬ ਨੇ ਪਾ ਦਿੱਤਾ। ਉਹ ਅਰਦਾਸ ਕਰਦੀ ਕਿ ਰੱਬ ਜੀ ਖੁਸ਼ੀ ਨੂੰ ਹਮੇਸ਼ਾ ਠੀਕ ਤੇ ਖੁਸ਼ ਰੱਖਿਓ। ਸ਼ਾਮ ਨੂੰ ਖੁਸ਼ੀ ਉੱਠੀ ਤਾਂ ਕੁਝ ਠੀਕ ਲੱਗੀ। ਮਨਦੀਪ ਨੇ ਉਹਨੂੰ ਵੀ ਪਾਣੀ ਪਿਲਾਇਆ ਤੇ ਰਾਜਪ੍ਰੀਤ ਨੂੰ ਖੁਸ਼ੀ ਦੀ ਗੋਦੀ ਵਿੱਚ ਪਾ ਦਿੱਤਾ। ਖੁਦ ਖੁਸ਼ੀ ਲਈ ਚਾਹ ਲੈਣ ਚਲੀ ਗਈ। ਖੁਸ਼ੀ ਰਾਜਪ੍ਰੀਤ ਨੂੰ ਦੇਖ ਕੇ ਫਿਰ ਅੱਖਾਂ ਭਰ ਆਈ। ਨਰਿੰਦਰ ਤੇ ਗੁਰੀ ਕਮਰੇ ਵਿੱਚ ਖੁਸ਼ੀ ਕੋਲ ਆ ਗਏ। ਉਹਦੇ ਨਾਲ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗ ਗਏ ਕਿ ਖੁਸ਼ੀ ਦਾ ਮਨ ਕਿਸੇ ਹੋਰ ਪਾਸੇ ਲੱਗ ਜਾਵੇ। ਖੁਸ਼ੀ ਵੀ ਉਹਨਾਂ ਨਾਲ ਗੱਲਾਂ ਕਰਨ ਲੱਗ ਜਾਂਦੀ। ਐਤਵਾਰ ਨੂੰ ਰਾਜਵੰਤ ਦੀ ਅੰਤਿਮ ਅਰਦਾਸ। ਸਭ ਨੂੰ ਇਹ ਸੀ ਕਿ ਖੁਸ਼ੀ ਦੀ ਸੱਸ ਕਿਤੇ ਗੁਰਦੁਆਰਾ ਸਾਹਿਬ ਵਿੱਚ ਕੋਈ ਹੰਗਾਮਾ ਨਾ ਕਰੇ। ਬਲਵਿੰਦਰ ਵੀ ਸ਼ਾਮ ਨੂੰ ਜਗਤਾਰ ਨਾਲ ਇਹੀ ਗੱਲ ਕਰਦਾ ਸੀ। ਜਗਤਾਰ ਕਹਿੰਦਾ, ਆਪਾਂ ਥੋੜ੍ਹਾ ਮਗਰੋਂ ਚੱਲਾਂਗੇ, ਸ਼ਾਇਦ ਖੁਸ਼ੀ ਦੀ ਸੱਸ ਉੱਥੇ ਕੁਝ ਨਾ ਬੋਲੇ। ਬਲਵਿੰਦਰ ਕਹਿੰਦਾ, ਹਾਂ ਬਸ ਆਪਾਂ ਆਖਰੀ ਰਸਮ, ਫਿਰ ਮੈਂ ਕਦੇ ਖੁਸ਼ੀ ਨੂੰ ਉਹਦੇ ਸਾਹਮਣੇ ਨਹੀਂ ਲੈ ਕੇ ਜਾਣ ਦੇਣਾ। ਫਿਰ ਜਗ ਯਾਰ ਜਗਤਾਰ ਆਪਣਾ ਲਾਇਕ ਪੁੱਤ ਰਾਜਵੰਤ, ਜਵਾਈਆਂ ਵਾਲੀ ਉਹਦੇ 'ਚ ਕੋਈ ਗੱਲ ਨਹੀਂ ਸੀ, ਬਹੁਤੀ ਕਾਹਲ ਕਰ ਗਿਆ ਰੱਬ ਵੀ, ਕਿਵੇਂ ਉਮਰ ਕੱਟੂ ਮੇਰੀ ਧੀ। ਬਲਵਿੰਦਰ ਜਗਤਾਰ ਕੋਲ ਰੋਣ ਲੱਗ ਗਿਆ।
ਜਗਤਾਰ ਬਲਵਿੰਦਰ ਨੂੰ ਸਮਝਾਉਣ ਲੱਗਾ, "ਨਾ ਯਾਰ, ਰੋ ਨਾ, ਤਕੜਾ ਹੋ। ਸੁੱਖ ਨਾਲ ਆਪਣਾ ਕਿੰਨਾ ਵੱਡਾ ਪਰਿਵਾਰ ਆ, ਆਪਾਂ ਖ਼ਿਆਲ ਰੱਖਾਂਗੇ ਖੁਸ਼ੀ ਦਾ। ਬੱਸ ਤੂੰ ਦਿਲ ਤਕੜਾ ਰੱਖ, ਖੁਸ਼ੀ ਸਾਹਮਣੇ ਤਾਂ ਕਦੇ ਕਮਜ਼ੋਰ ਨਾ ਹੋਈਂ।" ਕਿੰਨਾ ਹੀ ਟਾਈਮ ਦੋਵੇਂ ਰਾਜਵੰਤ ਦੀਆਂ ਗੱਲਾਂ ਕਰੀ ਗਏ ਤੇ ਫਿਰ ਕੱਲ੍ਹ ਨੂੰ ਭੋਗ 'ਤੇ ਮਿਲਦੇ ਕਹਿ ਕੇ ਫ਼ੋਨ ਕੱਟ ਦਿੱਤਾ। ਖੁਸ਼ੀ ਨੂੰ ਉਸ ਰਾਤ ਫਿਰ ਨੀਂਦ ਨਾ ਆਈ। ਥੋੜ੍ਹੇ-ਥੋੜ੍ਹੇ ਟਾਈਮ ਬਾਅਦ ਉਹਦਾ ਮਨ ਡੋਲ ਜਾਂਦਾ। ਜਦੋਂ ਮਨਦੀਪ ਨੂੰ ਮਹਿਸੂਸ ਹੋਇਆ ਕਿ ਖੁਸ਼ੀ ਸੁੱਤੀ ਨਹੀਂ ਤਾਂ ਉਹ ਪੁੱਛਣ ਲੱਗੀ। ਮਨਦੀਪ ਕਹਿੰਦੀ, "ਕੀ ਹੋਇਆ ਖੁਸ਼ੀ, ਤੈਨੂੰ ਨੀਂਦ ਨਹੀਂ ਆਉਂਦੀ?" ਖੁਸ਼ੀ ਕਹਿੰਦੀ, "ਨਹੀਂ ਭਾਬੀ, ਮਨ ਬਹੁਤ ਬੇਚੈਨ ਹੈ, ਪਤਾ ਨਹੀਂ ਕੀ ਹੋਇਆ।" ਉਦੋਂ ਤੱਕ ਨਰਿੰਦਰ ਵੀ ਉੱਠ ਗਿਆ ਤੇ ਖੁਸ਼ੀ ਨਾਲ ਗੱਲਾਂ ਕਰਨ ਲੱਗ ਗਿਆ। ਜਦੋਂ ਉਹ ਡਿਗਰੀ ਲਈ ਕਾਲਜ ਪੜ੍ਹਦੇ ਸੀ, ਉਹ ਟਾਈਮ ਦੀਆਂ ਗੱਲਾਂ ਕਰੀ ਗਿਆ, ਖੁਸ਼ੀ ਦਾ ਮਨ ਹੋਰ ਪਾਸੇ ਲੱਗ ਜਾਵੇ। ਮਨਦੀਪ ਨੇ ਖੁਸ਼ੀ ਨੂੰ ਪਾਣੀ ਪਿਲਾਇਆ, ਫਿਰ ਉਹਨੂੰ ਸੌਣ ਲਈ ਕਹਿਣ ਲੱਗੇ। ਪਤਾ ਨਹੀਂ ਖੁਸ਼ੀ ਨੂੰ ਕੱਲ੍ਹ ਦੀ ਚਿੰਤਾ ਸੀ ਜਾਂ ਕੀ ਸੋਚੀ ਜਾਂਦੀ ਸੀ। ਬਾਕੀ ਕਹਾਣੀ ਅਗਲੇ ਭਾਗ ਵਿੱਚ।